ਅਸੀਂ ਲੋਕਾਂ ਦਾ ਇਕੱਠ ਦੇਖਿਆ ਹੈ, ਆਮ ਆਦਮੀ ਪਾਰਟੀ ਨੂੰ ਲੋਕ ਤਾਂ ਪਸੰਦ ਕਰਦੇ ਇਹਨਾਂ ਦੇ ਕੰਮ ਦੇਖਦੇ ਹੋਏ, ਜੋ ਇਹਨਾਂ ਨੇ 3-4 ਸਾਲ 'ਚ ਕੰਮ ਕੀਤੇ ਆ, ਲੋਕ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਖੁਸ਼ ਨੇ। ਸਾਡੇ ਕਾਹਨੂੰਵਾਨ ਬਲਾਕ 'ਚ ਸਾਨੂੰ ਪੂਰਨ ਆਸ ਹੈ ਕਿ ਸਾਡੀ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਦੇਖੋ, ਜਿਹੜਾ ਬੰਦਾ ਹਮੇਸ਼ਾ ਹੀ ਉੱਪਰ ਵੱਧਦਾ ਜਾਂ ਚੰਗੇ ਕੰਮ ਕਰਦਾ, ਉਹਦੇ ਨਾਲ ਦੀ ਨਾਲ ਵਿਰੋਧ ਕਰਨ ਵਾਲੇ ਵੀ ਚੱਲ ਪੈਂਦੇ ਆ।
ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚਦੇ ਹੋ, ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੀ ਤੁਹਾਡੇ ਨਾਲ ਜਾਂਦੇ ਆ, ਕਾਗਜ਼ ਦਾਖਲ ਕਰ ਦਿੱਤੇ ਗਏ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਵਧੀਆ ਲੀਡਰ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਸਮਝੀ ਆ ਵੀ ਮੈਂ ਲੋਕਾਂ ਦੇ ਨਾਲ ਜਾ ਕੇ ਤੇ ਕਾਗਜ਼ ਜਿਹੜੇ ਆ ਦਾਖਲ ਕਰਾਉਣੇ ਆ, ਨਾਲ ਗਏ ਆ, ਕਾਗਜ਼ ਦਾਖਲ ਕਰਾਏ ਆ।
KRT news network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜੇ ਗੱਲ ਕਰ ਲਈਏ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ, ਤਾਂ ਲੈ ਕੇ ਹਰੇਕ ਉਮੀਦਵਾਰ, ਹਰੇਕ ਪਾਰਟੀ ਦਾ ਉਮੀਦਵਾਰ ਜਿਹੜਾ ਚੋਣ ਮੈਦਾਨ ਦੇ ਵਿੱਚ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ। ਸਾਡੇ ਨਾਲ ਇੱਥੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨਾਲ ਗੱਲਬਾਤ ਆ ਜਿਹੜੀ ਕਰ ਲੈਂਦੇ ਆ। ਤਾਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT news network.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਜੇ ਗੱਲ ਕਰ ਲਈਏ ਕਿਸ ਜ਼ੋਨ ਦੇ ਵਿੱਚੋਂ ਤੁਸੀਂ ਜਿਹੜੇ ਉਮੀਦਵਾਰ ਹੋ ਆਮ ਆਦਮੀ ਪਾਰਟੀ ਵੱਲੋਂ?
ਆਮ ਆਦਮੀ ਪਾਰਟੀ ਵੱਲੋਂ ਦਾਸ ਭਗਵੰਤ ਸਿੰਘ ਰਾਜੂ ਬੇਲਾ, ਰਾਜੂ ਬੇਲਾ ਜ਼ੋਨ ਆ 3 ਨੰਬਰ, ਉੱਥੋਂ ਮੈਂ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਿਹਾ। ਬਾਕੀ ਅਸੀਂ ਲੋਕਾਂ ਦਾ ਇਕੱਠ ਦੇਖਿਆ ਹੈ, ਆਮ ਆਦਮੀ ਪਾਰਟੀ ਨੂੰ ਲੋਕ ਤਾਂ ਪਸੰਦ ਕਰਦੇ ਇਹਨਾਂ ਦੇ ਕੰਮ ਦੇਖਦੇ ਹੋਏ, ਜੋ ਇਹਨਾਂ ਨੇ 3-4 ਸਾਲ 'ਚ ਕੰਮ ਕੀਤੇ ਆ, ਲੋਕ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਖੁਸ਼ ਨੇ। ਸਾਨੂੰ ਲੱਗਦਾ ਵੀ ਇਹ ਇੱਕ ਤਿਹਾਈ ਫੈਸਲਾ ਹੋਏਗਾ, ਸਾਰੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ। ਲੋਕ ਤਰਨਤਾਰਨ ਵਾਲੀ ਜਿਮਨੀ ਚੋਣ ਦੇਖ ਕੇ ਵੀ ਬਹੁਤ ਖੁਸ਼ ਹੋਏ ਆ ਕਿ ਜਿੱਦਾਂ ਕਾਂਗਰਸ ਪਾਰਟੀ ਫਤਵਾ ਦਿੰਦੀ ਸੀ ਵੀ ਅਸੀਂ ਸਰਕਾਰ 27 'ਚ ਬਣਾਉਣੀ ਆ, ਇਹ ਇਹਨਾਂ ਦੀ ਜ਼ਮਾਨਤ ਵੀ ਜ਼ਬਤ ਹੋ ਗਈ ਆ। ਇਸ ਕਰਕੇ ਜਿਹੜੀ ਸਾਡੇ ਕਾਹਨੂੰਵਾਨ ਬਲਾਕ 'ਚ ਸਾਨੂੰ ਪੂਰਨ ਆਸ ਹੈ ਕਿ ਸਾਡੀ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਗੱਲ ਕਰ ਲਈ ਤੁਸੀਂ ਕਿ ਆਮ ਆਦਮੀ ਪਾਰਟੀ ਦੇ ਕੰਮ ਦੇਖਦੀ ਹੈ ਲੋਕ, ਲੋਕ ਫਤਵਾ ਦੇਣਗੇ, ਲੇਕਿਨ ਵਿਰੋਧੀ ਪਾਰਟੀਆਂ ਦੇ ਲੀਡਰ ਜਾਂ ਵਿਰੋਧੀ ਪਾਰਟੀ ਦੇ ਉਮੀਦਵਾਰ ਕਈ ਤਰ੍ਹਾਂ ਦੇ ਨਿਸ਼ਾਨੇ ਆਮ ਆਦਮੀ ਪਾਰਟੀ ਦੇ ਸਾਧਦੇ, ਉਹਨੂੰ ਕਿਵੇਂ ਦੇਖਦੇ?
ਦੇਖੋ, ਜਿਹੜਾ ਬੰਦਾ ਹਮੇਸ਼ਾ ਹੀ ਉੱਪਰ ਵੱਧਦਾ ਜਾਂ ਚੰਗੇ ਕੰਮ ਕਰਦਾ, ਉਹਦੇ ਨਾਲ ਦੀ ਨਾਲ ਵਿਰੋਧ ਕਰਨ ਵਾਲੇ ਵੀ ਚੱਲ ਪੈਂਦੇ ਆ। ਪਰ ਆਮ ਆਦਮੀ ਪਾਰਟੀ ਤੋਂ ਉਹਨਾਂ ਦੇ ਜਿਹੜੇ ਵਿਰੋਧੀ ਨੇ, ਉਹਨਾਂ ਦੇ ਕੰਮ ਦੇਖ ਕੇ ਜਿਹੜੇ ਆ ਉਹ ਵਿਰੋਧ ਕਰ ਰਹੇ ਆ ਵੀ ਕੰਮ ਇੰਨੇ ਜ਼ਿਆਦਾ ਨੇ, ਅਸੀਂ ਲਾਗੇ ਨਹੀਂ ਲੱਗ ਸਕਦੇ। ਇਹ ਸਾਨੂੰ ਆਸ ਹੈ ਵੀ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਆਉਣੀ ਆ, ਆਮ ਆਦਮੀ ਪਾਰਟੀ ਜਿਹੜੀ ਆ ਉਹ ਪੂਰਨ ਕਾਹਨੂੰਵਾਨ ਬਲਾਕ ਚੋਂ ਸਾਰੀਆਂ ਸੰਮਤੀਆਂ, ਸਾਰੀ ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਮ ਆਦਮੀ ਪਾਰਟੀ ਦਾ ਹੱਥ ਮਜ਼ਬੂਤ ਕਰੇਗੀ।
ਤੁਹਾਡਾ ਜਿਹੜਾ ਜ਼ੋਨ ਆ ਰਾਜੂ ਬੇਲਾ, ਕਿੰਨੇ ਪਿੰਡ ਉਸ ਜ਼ੋਨ ਦੇ ਵਿੱਚ ਆਉਂਦੇ?
ਉਸ ਪਿੰਡ ਸੱਤ ਪਿੰਡ ਆ ਜੀ, ਉਹ ਤਿੰਨ ਚਾਰ ਪਿੰਡ ਜਿਹੜੇ ਛੋਟੇ ਛੋਟੇ ਆ ਤੇ 10 ਕੁ ਪਿੰਡ ਸਾਰੇ ਆ, ਪਰ ਸਾਨੂੰ ਆਸ ਆ ਵੀ ਅਸੀਂ ਬਹੁਤ ਲੰਮੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਪਿੰਡਾਂ ਦੇ ਵਿੱਚ ਉਹਨਾਂ ਪਿੰਡਾਂ, ਸੱਤਾਂ ਪਿੰਡਾਂ ਦੇ ਵਿੱਚ ਪਹੁੰਚ ਕੀਤੀ ਹੈ, ਕਿਵੇਂ ਦਾ ਲੋਕਾਂ ਦਾ ਹੁੰਗਾਰਾ ਤੁਹਾਨੂੰ?
ਦੇਖੋ, ਅਸੀਂ ਅੱਜ ਕਾਗਜ਼ ਭਰੇ ਆ, ਲੋਕ ਸਾਨੂੰ ਪਿੰਡਾਂ ਤੋਂ ਫੋਨ ਕਰਨ ਡਏ, ਇੱਕ ਦੋ ਪਿੰਡਾਂ 'ਚ ਗਏ ਆ, ਬਹੁਤ ਲੋਕ ਖੁਸ਼ ਨੇ। ਸਾਨੂੰ ਆਸ ਆ ਵੀ ਅਸੀਂ ਕਾਂਗਰਸ ਤੇ ਅਕਾਲੀ ਪਾਰਟੀ ਦੋਨਾਂ ਨੂੰ ਹਰਾ ਕੇ ਆਪਣੀ ਜਿਹੜੀ ਸੀਟ ਆ ਉਹ ਆਮ ਆਦਮੀ ਪਾਰਟੀ ਝੋਲੀ 'ਚ ਪਾਵਾਂਗੇ।
ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚਦੇ ਹੋ, ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੀ ਤੁਹਾਡੇ ਨਾਲ ਜਾਂਦੇ ਆ, ਕਾਗਜ਼ ਦਾਖਲ ਕਰ ਦਿੱਤੇ ਗਏ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਵਧੀਆ ਲੀਡਰ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਸਮਝੀ ਆ ਵੀ ਮੈਂ ਲੋਕਾਂ ਦੇ ਨਾਲ ਜਾ ਕੇ ਤੇ ਕਾਗਜ਼ ਜਿਹੜੇ ਆ ਦਾਖਲ ਕਰਾਉਣੇ ਆ, ਨਾਲ ਗਏ ਆ, ਕਾਗਜ਼ ਦਾਖਲ ਕਰਾਏ ਆ। ਅਸੀਂ ਬਹੁਤ ਸ਼ਲਾਘਾ ਕਰਦੇ ਆ। ਇਦਾਂ ਦੇ ਲੀਡਰ ਹੋਣੇ ਚਾਹੀਦੇ ਜਿਹੜੇ ਵਾਕਈ ਲੋਕਾਂ ਨਾਲ ਖਲੋਣ, ਜਾ ਕੇ ਕੰਮ ਆਉਣ। ਆਪਾਂ ਤਾਂ ਇਹੋ ਬੇਨਤੀ ਕਰਦੇ ਜੀ।
ਲਾਸਟ ਸਵਾਲ, ਜਿਹੜੇ ਤੁਹਾਡੇ ਸੱਤ ਪਿੰਡ ਆ, ਉਹਨਾਂ ਵੋਟਰਾਂ ਨੂੰ ਤੁਹਾਡੀ ਕੀ ਅਪੀਲ ਆ, ਕੀ ਜਿਹੜਾ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡਾ ਇਹੋ ਹੀ ਹੈ ਵੀ ਜਿਸ ਤਰ੍ਹਾਂ ਉਹਨਾਂ ਨੇ ਕੰਮ ਵੇਖ ਕੇ ਸਾਡੇ ਤੋਂ ਅੱਜ ਖੁਸ਼ ਨੇ, ਜੇ ਉਹ ਇਸੇ ਤਰ੍ਹਾਂ ਹੀ ਫਤਵਾ ਆਮ ਆਦਮੀ ਪਾਰਟੀ ਨੂੰ ਦਿੰਦੇ ਆ, ਜੇ ਕੋਈ ਉਹਨਾਂ ਦੀ ਕੰਮ ਕੋਈ ਕਸਰ ਹੋਏਗੀ, ਆਪਾਂ ਦਿਨ ਰਾਤ ਨਾਲ ਖਲੋਤੇ ਆ, ਕਦੀ ਵੀ ਪਿਛਾਂਹ ਨਹੀਂ ਹਟਾਂਗੇ ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਭਗਵੰਤ ਸਿੰਘ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਜ਼ੋਨ ਜਿਹੜਾ ਰਾਜੂ ਬੇਲਾ ਉਸ ਤੋਂ। ਉਹਨਾਂ ਨੇ ਦੱਸਿਆ ਕਿ ਮੇਰੇ ਜ਼ੋਨ ਦੇ ਅੰਦਰ ਸੱਤ ਪਿੰਡ ਆਉਂਦੇ ਆ ਤੇ ਸੱਤਾਂ ਪਿੰਡਾਂ ਦੇ ਲੋਕਾਂ ਦੇ ਜੇ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਆ। ਭਾਵੇਂ ਕਈ ਤਰ੍ਹਾਂ ਦੇ ਵਿਰੋਧੀ ਪਾਰਟੀਆਂ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ, ਲੇਕਿਨ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਾਂ ਵਰਕਰ ਨੇ, ਉਹਨਾਂ ਦਾ ਦਾਅਵਾ ਕਿ ਆਮ ਆਦਮੀ ਪਾਰਟੀ ਜਿਹੜੀ ਗਰਾਊਂਡ ਜ਼ੀਰੋ ਤੇ ਕੰਮ ਜਿਹੜਾ ਕਰ ਰਹੀ ਆ। ਹੁਣ ਦੇਖਣਾ ਹੋਵੇਗਾ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਕਿਵੇਂ ਦੇ ਨਤੀਜੇ ਜਿਹੜੇ ਆਉਣਗੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ KRT News Network. ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network.